ਹਾਂਜੀ ਬਾਬਾ ਜੀ, ਬਾਈ ਕਾਰ ਗਏ ਸੀ ਬਾਬਾ ਜੀ, ਹੈਂ?
ਬਾਬਾ ਜੀ ਪ੍ਰਾਈਵੇਟ ਜਿਹੜੀ ਕਾਰ ਸੀ ਜੀ, ਸੰਤੋਖ ਸਿੰਘ ਵਾਲੀ।
ਹਾਂਜੀ, ਹਾਂਜੀ, ਅੱਛਾ ਜੀ।
ਤੇ ਆਪਣਾ ਡਰਾਈਵਰ ਤੁਹਾਨੂੰ ਪਤਾ ਸੀ, ਅਰਜਨ ਸਿੰਘ ਨਾਲ।
ਹਾਂਜੀ, ਕਹਿੰਦੇ ਅਰਜਨ ਸਿੰਘ।
ਤੇ ਬਾਲਾ ਸਾਹਿਬ ਇੱਕ ਰਾਤ ਰਹਿ ਕੇ ਫਿਰ ਬਾਬਾ ਜੀ ਅਲੀਗੜ੍ਹ।
ਹਾਂਜੀ।
ਅਲੀਗੜ੍ਹ ਤੋਂ ਫਿਰ ਕਾਨਪੁਰ ਗਏ।
ਠੀਕ ਹੈ ਜੀ।
ਉੱਥੇ 4-5 ਦਿਨ ਰਹੇ।
ਕੌਣ ਕੌਣ ਸੀ ਜੀ ਭੈਣ ਜੀ ਨਾਲ ਗਏ ਸੀ ਬਾਬਾ ਜੀ?
ਚਲੋ, ਬਾਬਾ ਸਾਹਿਬ ਸਿੰਘ ਤਾਂ ਹੈਗੇ ਸੀ ਨਾਲ।
ਹਾਂਜੀ।
ਨਰਾਇਣ ਸਿੰਘ ਵੀ ਨਾਲ ਸੀ ਸੇਵਾ ਦਾ।
ਹਾਂਜੀ।
ਤੇ ਕੇਹਰ ਸੋਹਣੀ, ਇੰਦਰ ਸੋਹਣੀ, ਤੇ ਇਹੀ ਸੀ ਨਾਲ, ਬਾਬਾ ਕੁੰਦਨ ਸੋਹਣੀ ਸੀ।
ਹਾਂਜੀ।
ਤੇ ਬਾਬਾ ਜੀ ਗੁਰਦੇਵ ਸਿੰਘ ਵੀ ਨਾਲ ਸੀ। ਮੈਂ ਸੀ ਹਾਂ, ਜਸਵੰਤ ਸਿੰਘ ਵੀ ਨਾਲ ਸੀ, ਲੌਂਦਾ ਜਿਹਨੂੰ ਆਪਾਂ ਕਹਿੰਦੇ।
ਬਾਬਾ ਤੇ ਜਸਵੰਤ ਸਿੰਘ ਵੀ। ਹਾਂਜੀ, ਹਾਂਜੀ।
ਇੰਨੇ ਕੁ ਬੰਦੇ ਸੀ, ਅੱਠ ਕੁ ਬੰਦੇ ਸੀ।
ਸੱਤ, ਸੱਤ। ਹਾਂ। ਹਾਂਜੀ।
ਮਗਰੋਂ ਤਾਂ ਫਿਰ ਆਉਂਦੇ ਜਾਂਦੇ ਰਹੇ ਨਾ, ਹੋਰ ਜਥੇ ਵੀ, ਭਾਈ ਬਹਾਦਰ ਸਿੰਘ ਵੀ ਗਏ ਸੀ। ਹਾਂਜੀ। ਅਲੀਗੜ੍ਹ ਤੋਂ ਫਿਰ ਕਾਨਪੁਰ।
ਅੱਛਾ ਜੀ। ਹਾਂ। ਇਹ ਮੈਂ ਨਹੀਂ ਕਦੇ ਬਚਨ ਸੁਣੇ, ਪਹਿਲੀ ਵਾਰ।
ਕਾਨਪੁਰ ਬੜਾ ਉੱਥੇ ਇੱਕ ਕੌਂਕਿਆਂ ਤੋਂ ਸਿੰਘ ਸੀ, ਹਜੂਰਾ ਸਿੰਘ।
ਹਾਂਜੀ।
ਉੱਥੇ ਇੱਕ ਸਰਦਾਰ ਇੰਦਰ ਸਿੰਘ ਸੀ।
ਹਾਂਜੀ, MP ਜਿਹੜਾ ਮੈਂਬਰ ਬਣਿਆ ਸੀ।
ਹਾਂ, ਹਾਂਜੀ। ਇੰਦਰ ਸਿੰਘ, ਉਹਦੀ ਤਿੰਨ ਮਿੱਲਾਂ ਸੀ।
ਹਾਂਜੀ, ਹਾਂਜੀ, ਬਿਲਕੁਲ।
20-20 ਹਜ਼ਾਰ ਬੰਦਾ ਕੰਮ ਕਰਦਾ ਸੀ।
ਵਾਹ ਜੀ ਵਾਹ, ਠੀਕ ਹੈ।
ਕਿਸੇ ਮੌਕੇ ਬਾਬਾ ਜੀ ਵੱਡਿਆਂ ਨੂੰ ਮਿਲਿਆ ਸੀ।
ਹਾਂਜੀ।
ਬਾਬਾ ਜੀ ਨੇ ਕਿਹਾ, "ਭਾਈ, ਆਹ ਰੁਪਈਏ ਦਾ ਨੰਬਰ ਸਿੱਧੇ ਆ ਪੁੱਠੇ ਵਾ, ਗੁਰੂ ਵਾਲੇ ਪਾਸੇ ਜੁੜ ਜਾ।" ਉਹਦੇ ਫਿਰ ਨਾਲ ਅਖੰਡ ਪਾਠ ਹੁੰਦਾ ਰਹਿੰਦਾ ਸੀ ਉਹਦੇ ਮਿੱਲ 'ਚ।
ਠੀਕ ਹੈ।
ਇੱਕ ਮਿੱਲ 'ਚ ਗਏ ਸੀ ਬਾਬਾ ਜੀ।
ਠੀਕ ਹੈ ਜੀ।
ਉੱਥੇ 5 ਦਿਨ ਰਹੇ ਤੇ 5 ਨੰਬਰ ਗੁੰਮਟੀ, ਔਰ ਬਾਬਾ ਜੀ ਸੋਹਣ ਸਿੰਘ ਖਨੀ ਮੋਹਨ, ਸੋਹਣ ਸਿੰਘ ਸੀ ਉਹ, ਜਿਹੜੇ ਬਾਬਾ ਜੀ ਸੁੰਦਰ ਸਿੰਘ ਅਲੀ ਬੇਗ ਵਾਲੇ।
ਅੱਛਾ ਜੀ।
ਉਹਨਾਂ ਦਾ ਗੁਰਦੁਆਰਾ ਸੀ, ਉੱਥੇ ਦੀਵਾਨ ਲੱਗਦੇ ਰਹੇ।
ਸੱਤ ਜੀ।
ਹੋਰ ਸੰਗਤ ਪੁਰਾਣੀ ਬਾਬਾ ਜੀ ਜਿਹੜੀ ਪਾਕਿਸਤਾਨ ਤੋਂ ਆਈ ਸੀ, ਉੱਥੇ ਬਹੁਤ ਸੰਗਤ ਮਿਲ ਗਈ।
ਸੱਤ ਜੀ।
ਜਿਹੜੇ ਪਾਕਿਸਤਾਨ ਚੋਂ ਬਾਬਾ ਜੀ ਦੇ ਮੌਕੇ ਨਾ, ਜਿਨ੍ਹਾਂ ਨੂੰ ਕਿਹਾ ਸੀ ਭਾਈ ਇੱਥੋਂ ਚਲੇ ਜਾਓ।
ਹਾਂਜੀ, ਹਾਂਜੀ।
ਉਹ ਵੀ ਕਾਫੀ ਲੋਕ ਸੀ ਉੱਥੇ।
ਸੱਤ ਜੀ।
ਕਾਫੀ ਰਹਿੰਦੇ ਆ। ਉੱਥੋਂ ਫਿਰ ਚੱਲ ਕੇ ਡੇਹਰੀਅਨ ਸੋਨ, ਇੱਕ ਜਗ੍ਹਾ ਹੈ ਡੇਹਰੀਅਨ ਸੋਨ, ਜਿਵੇਂ ਆਪਣਾ ਮੰਡੀ ਅਹਿਮਦਗੜ੍ਹ, ਦੋ ਸ਼ਹਿਰ ਹੁੰਦੇ ਨਾ।
ਹਾਂਜੀ।
ਜਿਵੇਂ ਸਕੇਤ ਮੰਡੀ ਕਹਿੰਦੇ ਨੇ, ਸਕੇਤ ਮੰਡੀ ਹੋਰ ਆ, ਮੰਡੀ ਹੋਰ ਆ।
ਅੱਛਾ ਜੀ, ਠੀਕ ਹੈ ਜੀ।
ਉਹ ਡੇਹਰੀਅਨ ਸੋਨ ਉਰਲਾ ਪਾਸਾ ਖਣ ਡੇਹਰੀਅਨ ਜਿਸੇ ਛੱਜੂ ਰਾਮ ਨੂੰ, ਜਿਹੜਾ ਸਿੱਖ ਸੀ ਨਾ, ਆਪਣਾ, ਜਿਹਨੇ ਕੂੜਾ ਇਕੱਠਾ ਕੀਤਾ ਸੀ।
ਸੱਤ ਜੀ।
ਉਹ ਕੂੜਾ ਪਾਤਾ। ਇਹ ਜਗਜੀਤ ਸੀ ਨਾ ਜਿਹੜਾ, ਖਨੇ ਕਿਹੜਾ ਨਹਿਰੂ ਦੇ ਮੌਕੇ ਉਹਦਾ ਪਿੰਡ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਫਿਰ ਬਾਬਾ ਜੀ ਰਾਤ ਰਹੇ, ਕਿਉਂਕਿ ਉਹ ਟ੍ਰੇਨ ਬੰਦ ਹੋ ਗਈ, ਟ੍ਰੇਨ ਤੇ ਜਾਂਦੀ ਸੀ ਗੱਡੀਆਂ।
ਹਾਂਜੀ, ਹਾਂਜੀ।
6 ਕਿਲੋਮੀਟਰ ਦਾ ਪੁਲ ਸੀ। ਫਿਰ ਉਹ ਬੰਦ ਹੋ ਗਿਆ ਤੇ ਉੱਥੇ ਰਾਤ ਰੁਕਣਾ ਪਿਆ।
ਠੀਕ ਹੈ ਜੀ।
ਉਹ ਬੇਰੀ ਲੱਗੀ ਆ ਉੱਥੇ।
ਅੱਛਾ, ਅੱਛਾ।
ਗੁਰਦੁਆਰੇ ਪਿਛਲੇ ਪਾਸੇ।
ਠੀਕ ਹੈ ਜੀ।
ਜਿਹੜਾ ਸਿੱਖ ਨੂੰ ਕੂੜਾ ਪਤਾ ਸੀ, ਉਹਨੇ ਕੂੜਾ ਫੋਲ ਕੇ ਜਦੋਂ ਦੇਖਿਆ ਤੇ ਵਿੱਚ ਗਿੜਕ ਬੇਰ ਦੀ ਖਾਧੀ, ਉਹ ਬੀਜ ਤੀ ਹੈ।
ਸੱਚ ਜੀ।
ਉਹ ਬੇਰੀ ਉੱਥੇ ਹੈ ਜੀ ਉਹ।
ਸੱਚ ਜੀ, ਸੱਚ ਜੀ।
ਇਹ ਸਸਰਾਮ ਸ਼ਹਿਰ ਹੈ, ਸਸਰਾਮ ਸ਼ਹਿਰ।
ਠੀਕ ਹੈ।
ਜਗਜੀਤ ਰਾਮ ਹੋਇਆ ਨਾ, ਜਗਜੀਤ ਆਪਣਾ, ਆਹੋ, ਜਗਜੀਵਨ ਰਾਮ।
ਜਗਜੀਵਨ ਰਾਮ ਜੀ। ਹਾਂਜੀ।
ਉਹ ਪਿੰਡ ਸੀ ਉਹ, ਜਿਹੜਾ ਸੀ ਉਸ ਮੌਕੇ ਖਾਨੀ ਹੋਮ ਮਿਨਿਸਟਰ ਸੀ ਕਿ ਵੱਡਾ ਨਹਿਰੂ ਦੇ ਮੌਕੇ ਦਾ ਸੀ ਬੰਦਾ, ਹਾਂਜੀ, ਪੁਰਾਣਾ ਬੰਦਾ।
ਬਿਲਕੁਲ ਜੀ।
ਉੱਥੋਂ ਚੱਲ ਕੇ ਫਿਰ ਬਾਬਾ ਜੀ ਰਾਣੀਗੰਜ ਗਏ।
ਹਾਂਜੀ, ਹਾਂਜੀ।
ਰਾਣੀਗੰਜ ਫਿਰ ਸੰਗਤਾਂ ਲੈਣ ਵਾਸਤੇ ਆ ਗਈਆਂ। ਰਾਣੀਗੰਜ ਤੋਂ 125 ਕਿਲੋਮੀਟਰ ਤੇ ਕਲਕੱਤਾ।
ਠੀਕ ਹੈ।
ਹਾਂ। ਬਸ ਬੜਾ ਜਿਵੇਂ ਬੇਨਤੀਆਂ ਬੂਨਤੀਆਂ ਕੀਤੀਆਂ, ਕੋਠੀਆਂ ਕਾਠੀਆਂ ਤਿਆਰ ਕੀਤੀਆਂ, ਬਾਬਾ ਕਹਿੰਦੇ ਅਸੀਂ ਤਾਂ ਉੱਥੇ ਹੀ ਜਾਣਾ।
ਹਾਂਜੀ, ਉਹ ਮਾਰਵਾੜੀ ਦੀ ਕੋਠੀ।
ਆਹ, ਉਹਦੇ ਸਾਡਾ ਉੱਥੇ, ਕਹਿੰਦੇ ਸਾਡਾ ਰਿਸ਼ਤਾ ਸੀ। ਉਹਦਾ ਕੋਠੀ ਦਾ ਨਾਂ ਸੀ ਆਨੰਦ ਭਵਨ।
ਅੱਛਾ ਜੀ।
ਕਹਿੰਦੇ ਮੇਰੇ ਬਾਬਾ ਜੀ ਦਾ ਨਾਂ, ਮੈਂ ਤਾਂ ਉੱਥੇ ਰਹਿਣਾ। ਅੱਛਾ। ਕਹਿੰਦੇ ਉਹ ਤਾਂ ਰਹਿਣ ਲੱਗ ਗਏ ਉੱਥੇ।
ਹਾਂਜੀ।
ਬਾਬਾ ਕਹਿੰਦੇ ਤਿੰਨ ਕਮਰੇ ਸੀ ਵੱਡੇ।
ਹਾਂਜੀ।
ਸੇਵਾਦਾਰਾਂ ਦੇ, ਜਿਹੜੇ ਨੌਕਰਾਂ ਦੇ।
ਹਾਂਜੀ, ਹਾਂਜੀ।
ਕਹਿੰਦੇ ਉਹ ਸਾਫ਼ ਕਰ ਲਓ, ਉੱਥੇ ਰਾਗੀ ਰਹਿਣਗੇ।
ਹਾਂਜੀ।
ਇੱਕ ਪੂਲ ਬਣਿਆ ਸੀ, ਪੂਲ ਦੇ ਆਸੇ ਪਾਸੇ ਮੂਹਰੇ ਦੋ ਚੁਬਾਰੇ ਸੀ ਤੇ ਬਰਾਂਡਾ ਸੀ।
ਠੀਕ ਹੈ ਜੀ।
ਕਹਿੰਦੇ ਉੱਥੇ ਅਸੀਂ ਰਹਿ ਲਾਂਗੇ।
ਸੱਚ ਜੀ।
ਤੇ ਵਿਚਾਲੇ ਉਹਨਾਂ ਦੇ ਬਾਂਸ ਗੱਡ ਕੇ ਆਪਣੇ ਤੱਪੜ ਜਿਹੇ ਪਾ ਦਿਓ, ਹਾਂਜੀ। ਓਹਲਾ ਕਰ ਦਿਓ।
ਹਾਂਜੀ।
ਉਹ ਉੱਧਰ ਰਹੇ, ਆਪਣੇ ਉੱਧਰ ਰਹੇ, ਅਸੀਂ ਇੱਧਰ ਰਹਿਣਾ।
ਠੀਕ ਹੈ ਜੀ।
ਤੇ ਫਿਰ ਉਹ ਬਾਂਸ ਗੱਡ ਕੇ ਨਾ ਉਹਦੇ ਪਾਸੇ ਜਿੱਧਰ ਰਹਿੰਦਾ ਸੀ, ਤੇ ਉਹ ਸਾਰਾ ਕਵਰ ਕਰਤਾ, ਬੋਰੇ ਜਿਹੇ ਬੰਨ੍ਹ ਕੇ ਨਾ, ਕੱਪੜੇ ਬੰਨ੍ਹ ਕੇ।
ਹਾਂਜੀ, ਹਾਂਜੀ। ਠੀਕ ਹੈ ਜੀ। ਠੀਕ ਹੈ।
ਤੇ ਫਿਰ ਉਹ ਤਿੰਨ ਕਮਰੇ 'ਚ ਅਸੀਂ ਰਹੇ ਸੀ।
ਅੱਛਾ, ਅੱਛਾ।
ਬਸ ਉੱਥੇ ਫਿਰ ਬਾਬਾ ਜੀ 22 ਦਿਨ ਉੱਥੇ ਕਲਕੱਤੇ ਰਹਿ ਕੇ ਫਿਰ ਗਏ ਪਟਨਾ ਸਾਹਿਬ।
ਠੀਕ ਹੈ ਜੀ।
ਬਾਈ ਰੋਡ।
ਹਾਂਜੀ।
ਗੁਰਦੇਵ ਸਿੰਘ ਸੀ ਗਰੇਵਾਲ ਡਰਾਈਵਰ ਵੱਡੀ ਬੱਸ ਦਾ।
ਹਾਂਜੀ।
ਕਾਫੀ ਕਬਾਰ ਉੱਥੇ ਪਹਾੜੀ ਇਲਾਕਾ ਤੇ ਵਿੰਗ ਬੜੇ, ਤਾਂ ਵੀ ਕਾਰ ਦੇ ਮਗਰ ਹੀ ਗੱਡੀ ਰੱਖਦਾ ਹੁੰਦਾ ਸੀ।
ਅੱਛਾ ਜੀ।
ਪਹਿਲਾਂ ਜਦੋਂ ਬਾਬਾ ਜੀ ਪਟਿਆਲੇ ਸੀ ਤੇ ਉਹ ਨਾਲ ਹੀ ਸੀ ਬੱਸ 'ਚ, ਤੇ ਬਾਬਾ ਜੀ ਨੇ ਉਹ ਰਾਜੇ ਨੂੰ ਦਿਖਾਇਆ, ਕਹਿੰਦੇ ਆਹ ਜਿਹੜਾ ਹੈ ਨਾ ਬੰਦਾ ਡਰਾਈਵਰ ਸਾਡਾ ਲੈਣ ਆਇਆ ਸਾਨੂੰ, ਇਹ ਕਲਕੱਤੇ ਦਾ ਨਰਕ ਕੁੰਟ ਦੇ ਦਰਵਾਜ਼ੇ ਦਾ ਪਹਿਰੇਦਾਰ ਸੀਗਾ।
ਹਾਂਜੀ। ਆਹਾ, ਠੀਕ ਹੈ।
ਇਹ ਉੱਥੇ ਲਾਂਭੇ ਦਿਖਾਇਆ।
ਅੱਛਾ ਜੀ।
ਹਾਂ, ਬੜਾ ਬਾਬੇ ਕਿਰਪਾ ਨਾਲ। ਤਾਂ ਫਿਰ ਪਟਨਾ ਸਾਹਿਬ ਤੋਂ ਰਾਂਚੀ ਗਏ।
ਹਾਂਜੀ, ਹਾਂਜੀ।
ਰਾਮਗੜ੍ਹ, ਜਿੱਥੇ ਜ਼ਿਆਦਾ ਆਪਣੀ ਫੌਜ ਭੱਜੀ।
ਸਿੱਖ ਰੈਜੀਮੈਂਟ, ਹਾਂਜੀ।
ਫਿਰ ਰਾਂਚੀ।
ਹਾਂਜੀ।
ਤੇ ਫਿਰ ਗਿਆ ਸ਼ਹਿਰ, ਜਿੱਥੇ ਬੁੱਧ ਨੂੰ ਗਿਆਨ ਹੋਇਆ।
ਹਾਂਜੀ, ਹਾਂਜੀ।
ਤੇ ਫਿਰ ਮੁੜ ਕੇ ਪਟਨਾ ਸਾਹਿਬ, ਫਿਰ ਪਟਨਾ ਸਾਹਿਬ ਤੋਂ ਫਿਰ ਕਲਕੱਤੇ ਆ ਕੇ ਫਿਰ ਕੁਛ ਸਮਾਂ ਲਾ ਕੇ ਤੇ ਬਾਬਾ ਜੀ ਨੇ ਫਿਰ ਉਹ ਕਾਫੀ ਸੰਗਤ ਹੋ ਗਈ ਸੀ ਬਾਈ ਏਅਰ।
ਠੀਕ ਹੈ ਜੀ।
ਤੇ ਬਾਬਾ ਜੀ, ਬਾਬਾ ਗੁਰਦੇਵ ਸਿੰਘ, ਸੀਤਲ, ਹਾਂ, ਸੀਤਲ ਸੀ ਨਾਲ।
ਹਾਂਜੀ, ਹਾਂਜੀ।
ਜੋਗੀ ਮਾਜਰੇ ਵਾਲਾ।
ਹਾਂਜੀ, ਹਾਂਜੀ।
ਅਸੀਂ ਤਿੰਨੇ ਜਾਣੇ ਬਾਬਾ ਜੀ ਵਾਲੀ ਕਾਰ 'ਚ ਆਏ ਸੀ।
ਅੱਛਾ, ਅੱਛਾ।
ਜਹਾਜ਼ ਜਦੋਂ ਬਾਬਾ ਜੀ ਚੱਲ ਪਿਆ, ਅਸੀਂ ਉੱਥੋਂ ਉਦੋਂ ਚੱਲ ਪਏ।
ਹਾਂਜੀ।
ਦੋ ਡਰਾਈਵਰ ਸੀ, ਇੱਕ ਤਾਂ ਬਾਬਾ ਜੀ ਦਾ ਡਰਾਈਵਰ ਸੀ, ਇੱਕ ਗੁਰਚਰਨ ਸਿੰਘ ਸੀ ਡਾਲੇ ਤੋਂ।
ਅੱਛਾ ਜੀ।
ਉਹ ਦੋ ਡਰਾਈਵਰ ਸੀ, ਅਸੀਂ ਤਿੰਨ ਜਾਣੇ ਪਿੱਛੇ ਬੈਠੇ ਸੀ।
ਅੱਛਾ ਜੀ।
ਅਸੀਂ ਤੀਸਰੇ ਦਿਨ ਦਿੱਲੀ ਪਹੁੰਚ।
ਬਹੁਤ ਦੂਰੋਂ ਪਏ।
ਇਹ 58 ਸੰਨ ਦੀ ਗੱਲ ਹੈ।
ਹਾਂਜੀ।